ਸ਼ੰਭੂ ਬਾਰਡਰ ਤੇ ਅੱਜ ਦੂਸਰਾ ਦਿਨ ਹੈ, ਜਿੱਥੇ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲਹੂ ਲੁਹਾਨ ਹੋਇਆ ਇਹ ਨੌਜਵਾਨ, ਜਿਸ ਦੇ ਉੱਤੇ ਅਥਰੂ ਗੈਸ ਦਾ ਜੋੜਾ ਗੋਲਾ ਹੈ ਉਹ ਵੱਜਿਆ ਹੈ ਆ ਕੇ, ਜਿਸ ਕਾਰਨ ਇਹ ਲੋਕ ਨੌ ਨੌਜਵਾਨ ਨੇ ਜਿਹੜੇ ਲਹੂ ਲੁਹਾਨ ਹੋ ਰਹੇ ਨੇ।
ਇਹ ਤਾਂ ਸਰਕਾਰ ਨੂੰ ਸੋਚਣ ਨੂੰ ਵਾਲੀਆਂ ਗੱਲਾਂ ਹੈ ਵੀ ਇਹ ਪੰਜਾਬ ਦੇ ਵਾਸੀ ਹੈ, ਜਿਹੜੇ ਪੰਜਾਬ ਦੇ ਕਿਸਾਨ ਹੈ, ਇਹ ਕੋਈ ਬਾਹਰ ਦੇ ਹੋਰ ਮੁਲਕ ਦੇ ਨਹੀਂ ਹੈਗੇ। ਇਹਨਾਂ ਨੇ ਤਾਂ ਅੱਜ ਉਹ ਹਾਲ ਕਰਿਆ ਹੈ ਜਿਸ ਤਰ੍ਹਾਂ ਪਾਕਿਸਤਾਨ ਨਾਲ ਜੰਗ ਲੜਦੇ ਹੁੰਦੇ ਆ। ਮੇਰਾ ਖਿਆਲ ਆ ਵੀ ਇੰਨੇ ਕੁ ਪਟਾਕੇ ਪਟੂਕੇ ਜੇ ਇਹਨਾਂ ਦੇ ਆ ਗੋਲੀਆਂ ਜੀਆਂ ਤਾਂ ਇਹ ਬਾਰਡਰ ਪਰ ਨਹੀਂ ਚਲਾਉਂਦੇ ਜਿੰਨੀਆਂ ਸਵੇਰ ਦੀ ਆਪਣੇ ਕਿਸਾਨਾਂ ਪਰ ਚਲਾਤੀਆਂ। ਸਰਕਾਰ ਨੂੰ ਇਹ ਸੋਚ ਲੈਣਾ ਚਾਹੀਦਾ ਵੀ ਉਹੀ ਪੰਜਾਬ ਦਾ ਕਿਸਾਨ ਜਿਹਨੇ ਹਿੰਦੁਸਤਾਨ ਨੂੰ ਭੁੱਖੇ ਮਰਦੇ ਨੂੰ ਅਨਾਜ ਦਿੱਤਾ ਹੈ, ਹਰਿਆਣਾ ਜਾਂ ਪੰਜਾਬ ਹੋਰ ਤਾਂ ਇਹਨਾਂ ਕੋਲ ਅਨਾਜ ਹੀ ਨਹੀਂ ਤਾਂ ਕਿਤੇ। ਉਹ ਦਿਨ ਵੀ ਯਾਦ ਕਰ ਲੈਣੇ ਚਾਹੀਦੇ ਆ ਮੋਦੀ ਸਾਹਿਬ ਨੂੰ ਜਿੱਦਣ ਪੀ ਐਲ ਚਾਰ ਸੌ ਅੱਸੀ ਸਮਝੌਤੇ ਨਾਲ ਅਮਰੀਕਾ ਤੇ ਉਹ ਕਣਕ ਲਿਆਂਦੀ ਸੀ ਜਿਹਨੂੰ ਪਸ਼ੂ ਨਹੀਂ ਖਾਂਦੇ, ਸਾਡੇ ਇੰਡੀਆ ਦੇ ਲੋਕਾਂ ਨੂੰ ਖਿਲਾਈ ਸੀ। ਜੇ ਅਸੀਂ ਕਿਸਾਨਾਂ ਨੇ ਇੰਨੀ ਮਿਹਨਤ ਕਰਕੇ ਇੰਨਾ ਕੁਝ ਪੈਦਾ ਕਰ ਦਿੱਤਾ ਤਾਂ ਉਹਦਾ ਅੱਜ ਇਹ ਇਨਾਮ ਮਿਲ ਰਿਹਾ ਵੀ ਸਾਡੇ ਤੇ ਗੋਲੇ, ਸਾਡੇ ਗੋਲੀਆਂ, ਸਾਡਾ ਨੁਕਸਾਨ ਇੰਨਾ ਇਹ ਕਰ ਰਹੇ ਆ।
ਕਿੰਨੇ ਕੁ ਆਪਣੇ ਨੌਜਵਾਨ ਨੇ ਜਿਹੜੇ ਫੱਟੜ ਹੋਏ ਨੇ?
ਉਹ ਦੇਖੋ, ਸਹੀ ਗਿਣਤੀ ਆਪਾਂ ਦੇ ਨਹੀਂ ਸਕਦੇ, ਚਾਹੇ ਕੋਈ ਮੁੰਡਾ ਕੁਛ ਕਹਿੰਦਾ, ਕੋਈ ਕੁਛ ਕਹਿੰਦਾ।
ਜੀ।
ਕਾਫੀ ਜ਼ਿਆਦਾ ਹੋ ਗਏ ਜਿਨ੍ਹਾਂ ਨੂੰ ਇਲਾਜ ਲਈ ਉੱਥੋਂ ਗੱਡੀਆਂ ਸੀ ਕਿ ਉਹ ਕੋਲ ਤੇ ਉੱਥੇ ਮੋਟਰਸਾਈਕਲ ਤੇ ਗੱਡੀਆਂ ਤੇ ਇਲਾਜ ਲਈ ਲੈ ਗਏ ਆ, ਜਾਂ ਪੱਗਾਂ ਉਤਰੀਆਂ, ਖੂਨ ਦਾ ਕੱਪੜੇ ਲਿਬੜੇ ਆ, ਉਹ ਕਾਫੀ ਜ਼ਿਆਦਾ ਗਿਣਤੀ।
ਗੋਲੀਆਂ ਚਲਾਉਣ ਦੀ ਇਹਨਾਂ ਨੂੰ ਨੌਬਤ ਕਿਉਂ ਪਈ ਬਾਪੂ ਜੀ?
ਦੇਖੋ, ਇਹ ਤਾਂ ਜਿਹੜੇ ਬੈਠੇ ਆ ਮੁੱਖ ਮੰਤਰੀ ਵਰਗੇ, ਖੱਟਰ ਵਰਗੇ, ਉਹਨਾਂ ਨੂੰ ਸੋਚ ਲੈਣਾ ਚਾਹੀਦਾ ਸੀ ਵੀ ਆਪਾਂ ਨੂੰ ਗੋਲੀਆਂ ਚਲਾਉਣੀਆਂ ਨਹੀਂ ਚਾਹੀਦੀਆਂ, ਸਾਡੇ ਨਾਲ ਐਡਾ ਐਡਾ ਮਾੜਾ ਵਿਹਾਰ ਤਾਂ ਨਹੀਂ ਕਰਨਾ ਚਾਹੀਦਾ, ਅਸੀਂ ਵੀ ਤਾਂ ਇੰਡੀਆ ਦੇ ਸ਼ਹਿਰੀ ਹੈ।
ਇਹ ਸਿਰਫ ਦਿੱਲੀ ਜਾਣ ਤੋਂ ਰੋਕਣ ਲਈ ਇਹ ਵਤੀਰਾ ਵਰਤਿਆ ਜਾ ਰਿਹਾ ਹੈ।
ਉਹ ਤਾਂ ਸਾਫ਼ ਹੀ ਗੱਲ ਆ ਜੀ, ਜਦੋਂ ਚਾਰ ਦਿਨ ਪਹਿਲਾਂ ਇਹਨਾਂ ਨੇ ਬਾਰਡਰ ਬੰਦ ਕਰ ਦਿੱਤਾ, ਜੇ ਕਿਸਾਨ ਚਾਰ ਘੰਟੇ ਧਰਨਾ ਲਾਉਂਦੇ ਆ ਤਾਂ ਉਹਨਾਂ ਦੇ ਪਰਚੇ ਦਰਜ ਹੁੰਦੇ ਆ।
ਜੀ
ਆ ਪਿੱਛੇ ਤੁਸੀਂ ਦੇਖੇ ਚੱਕੇ ਆ, ਭਾਨੇ ਸਿੱਧੂ ਵਾਸਤੇ ਲੋਕਾਂ ਨੇ ਧਰਨਾ ਲਾਇਆ, ਤੀਵੀਆਂ ਤੇ ਵੀ ਪਰਚੇ ਦਰਜ ਹੋ ਗਏ ਵੀ ਇਹਨਾਂ ਨੇ ਧਰਨਾ ਲਾਇਆ। ਫਿਰ ਇਹ ਸਰਕਾਰ ਨੇ ਚਾਰ ਦਿਨ ਪਹਿਲਾਂ ਦਾ ਆਪੇ ਧਰਨਾ ਲਾ ਕੇ ਬੈਰੀਕੇਡ ਲਾ ਕੇ ਰਸਤੇ ਬੰਦ ਕਰ ਦਿੱਤੇ। ਆ ਡੀਸੀ ਐਲਾਨ ਕਰਦਾ ਹੈ ਅੰਬਾਲੇ ਦਾ, ਉਧਰ ਪੰਜਾਬ ਦਾ ਪਟਿਆਲੇ ਦਾ ਡੀਸੀ ਐਲਾਨ ਕਰਦਾ ਹੈ ਵੀ ਮੇਨ ਰੋਡ ਨੂੰ ਭਾਈ ਜਾਣਾ ਨਹੀਂ ਹੈਗਾ, ਬਦਲਵੀਆਂ ਸੜਕਾਂ ਨੂੰ ਜਾਓ। ਫਿਰ ਹੁਣ ਇਹਨਾਂ ਨੂੰ ਕੌਣ ਪੁੱਛੇ ਵੀ ਤੁਸੀਂ ਚਾਰ ਦਿਨ ਪਹਿਲਾਂ ਧਰਨਾ ਤਾਂ ਅੱਜ ਲੱਗਣਾ ਸੀ, ਇਹ ਚਾਰ ਦਿਨ ਪਹਿਲਾਂ ਹੀ ਬਾਰਡਰ ਬੰਦ ਕਰੀ ਬੈਠੇ ਆ। ਇਹਨਾਂ ਨੂੰ ਕੌਣ ਕਹੇ?
ਜੀ।
ਜਿਹੜੇ ਆਮ ਲੋਕ ਹੈ ਨਾ, ਸਰਕਾਰਾਂ ਦੇ ਨਾਲ ਸਿੱਧੀ ਲੜਾਈ ਕਦੇ ਲੜ ਨਹੀਂ ਸਕਦੀ ਜਨਤਾ।
ਬਾਪੂ ਜੀ, ਦੁਬਾਰੇ ਅੰਦੋਲਨ ਸ਼ੁਰੂ ਕਰਨ ਦੀ ਨੌਬਤ ਕਿਉਂ ਆ ਗਈ?
ਸਭ ਤੋਂ ਵੱਡੀ ਗੱਲ ਤਾਂ ਹੈਗੀ ਆ ਸਾਡੀ ਐਮ ਐਸ ਪੀ।
ਹਾਂਜੀ।
ਪਹਿਲੀ ਗੱਲ ਤਾਂ ਇਹ ਹਰ ਸਾਲ ਐਲਾਨ ਕਰ ਦਿੰਦੇ ਆ ਕਿ ਬਾਈ ਫਸਲਾਂ ਦੇ ਉੱਤੇ ਰੇਟ ਬੰਨ੍ਹ ਦਿੱਤਾ। ਹੁਣ ਰੇਟ ਤਾਂ ਬੰਨ੍ਹ ਦਿੱਤਾ, ਉਹਨੂੰ ਖਰੀਦਦਾ ਕੌਣ ਹੈ? ਸਿਰਫ ਝੋਨਾ ਔਰ ਕਣਕ ਹੈ ਜਿਹਦੀ ਖਰੀਦ ਹੁੰਦੀ ਆ, ਹੋਰ ਕਿਸੇ ਫਸਲ ਦੀ ਖਰੀਦ ਨਹੀਂ ਕਰੀ ਜਾਂਦੀ। ਅਸੀਂ ਪਿਛਲੇ ਸਾਲ ਲੋਕਾਂ ਨੇ, ਆਮ ਕਿਸਾਨੀ ਨੇ ਪੰਜਾਬ 'ਚ ਸਰ੍ਹੋਂ ਜ਼ਿਆਦਾ ਬੀਜਤੀ ਕਿਉਂਕਿ ਉਹਦਾ ਰੇਟ ਸੱਤ ਹਜ਼ਾਰ ਤਾ। ਜਦੋਂ ਸਰ੍ਹੋਂ ਵੱਢ ਲਈ, ਉਹ ਬਿਆਲੀ ਸੌ ਨੂੰ ਵਿਕਣ ਲੱਗ ਗਈ। ਉਹ ਜਦੋਂ ਜੇ ਖਰੀਦਣ ਵਾਲਾ ਹੀ ਨਹੀਂ, ਜਾਂ ਤਾਂ ਉਹਨੂੰ ਇਹ ਸਰਕਾਰ ਕਿਸੇ ਮਾਰਕਫੈਡ ਨੂੰ, ਕਿਸੇ ਹੋਰ ਇਫਕੋ ਵਗੈਰਾ ਨੂੰ ਕਹੇ ਵੀ ਇਹਦੀ ਖਰੀਦ ਕਰੋ।
ਉਹ ਰੇਟ ਰੇਟ ਘਟਾ ਕੇ ਲੈਣ ਲੱਗ।
ਹੁਣ ਮੱਕੀ ਹੈ, ਉਹਦਾ ਰੇਟ ਕਹਿ ਦਿੰਦੇ ਆ ਸਾਢੇ ਅਠਾਰਾਂ ਸੌ ਆ, ਜਦੋਂ ਮੰਡੀ 'ਚ ਲਿਜਾਂਦੇ ਆ ਉਹ ਬਾਰਾਂ ਸੌ ਹਜ਼ਾਰ ਦੇ ਵੱਧ ਵਿਕਦੀ ਉਹ ਨਹੀਂ।
ਹਾਂਜੀ
ਸਭ ਤੋਂ ਵੱਡਾ ਮਸਲਾ ਹੈ। ਦੂਜੇ ਸਾਡੇ ਮਸਲੇ ਹੈ ਵੀ ਕਿਸਾਨੀ ਦਾ ਕਰਜ਼ਾ ਮਾਫ ਕਰੋ। ਜਦੋਂ ਤੁਸੀਂ ਹਜ਼ਾਰਾਂ ਕਰੋੜ ਕਾਰਪੋਰੇਟ ਘਰਾਣਿਆਂ ਦਾ ਕਰ ਸਕਦੇ ਆ ਤਾਂ ਕਿਸਾਨੀ ਦਾ ਕਿਉਂ ਨਹੀਂ ਕਰ ਸਕਦੇ?
ਜੀ।
ਤੀਜਾ ਇਹ ਹੈਗਾ ਵੀ ਕੋਈ ਛੋਟੇ ਛੋਟੇ ਮਸਲੇ ਹੀ ਹੈ ਵੀ ਜਦ ਜਿਹੜੇ ਦਿੱਲੀ ਦੇ ਵਿੱਚ ਲੋਕਾਂ ਤੇ ਪਰਚੇ ਦਰਜ ਕਰੇ, ਇਹਨਾਂ ਨੇ ਸਾਡੇ ਨਾਲ ਜ਼ਿਆਦਾ ਵਾਅਦਾ ਵੀ ਕਰਿਆ ਕਿ ਪਰਚੇ ਕੈਂਸਲ ਹੋ ਜਾਣਗੇ, ਪਰ ਤਿੰਨ ਸੌ ਤੇ ਉੱਪਰ ਲੋਕ ਅਜੇ ਵੀ ਐਸੇ ਹੈ ਜਿਨ੍ਹਾਂ ਦੇ ਉੱਤੇ ਪਰਚੇ ਅਜੇ ਵੀ ਤਰੀਕਾ ਭੁਗਤਦੇ ਆ, ਕੈਂਸਲ ਨਹੀਂ ਕਰੇ ਗਏ। ਅਸੀਂ ਉਹ ਕਹਿੰਦੇ ਆ ਵੀ ਇਹਨਾਂ ਨੂੰ ਕੈਂਸਲ ਕਰੋ।
ਬਾਪੂ ਜੀ, ਇੱਕ ਹੋਰ ਵਿੱਚ ਗੱਲਾਂ ਨੇ ਜਿਹੜੀਆਂ ਸੁਣਨ ਨੂੰ ਮਿਲ ਰਹੀਆਂ ਨੇ ਵੀ ਜਥੇਬੰਦੀਆਂ ਦੀ ਜਿਹੜੀ ਆਪਸੀ ਫੁੱਟ ਹੈ, ਉਹ ਹੋ ਸਕਦਾ ਹੈ ਵੀ ਅੰਦੋਲਨ ਦੇ ਉੱਤੇ ਫਰਕ ਪਾਵੇ।
ਦੇਖੋ, ਤੁਹਾਡੇ ਸਾਹਮਣੇ ਆ, ਮੇਰੇ ਕਹਿਣ ਦੀ ਗੱਲ ਨਹੀਂ, ਫੁੱਟ ਹੈਗੀ ਆ ਚਾਹੇ ਨਹੀਂ ਹੈਗੀ, ਅੰਦੋਲਨ ਨੂੰ ਤੁਸੀਂ ਅੱਜ ਦੇਖ ਲਓ ਤਿੰਨੇ ਜਗ੍ਹਾ
ਜੀ।
ਚਾਹੇ ਇੱਥੇ ਹੈ, ਚਾਹੇ ਖਨੌਰੀ ਹੈ, ਚਾਹੇ ਡੱਬਵਾਲੀ ਹੈ, ਵੀ ਕੋਈ ਇਕੱਠ ਦੇ ਵਿੱਚ ਕਸਰ ਹੈਗੀ। ਜਥੇਬੰਦੀਆਂ ਦੇ ਆਗੂ ਚਾਹੇ ਵੰਡੇ ਰਹਿਣ, ਪੰਜਾਬ ਦੇ ਲੋਕ ਵੰਡੇ ਨਹੀਂ ਹੈਗੇ। ਜੇ ਮੋਰ ਜੇ ਮੋਰਚਾ ਲੱਗ ਗਿਆ ਤਾਂ ਕੱਲ੍ਹ ਨੂੰ ਇੱਥੇ ਅੱਧਾ ਪੰਜਾਬ ਪਹੁੰਚ ਜਾਊਗਾ।
ਲੋਕਾਂ ਦਾ ਇਕੱਠ ਹੋ ਰਿਹਾ ਹੈ, ਲੋਕਾਂ ਦਾ ਇਕੱਠ ਵੀ ਹੋ ਰਿਹਾ ਹੈ, ਤਾਂ ਇਹਦਾ ਮਤਲਬ ਤਾਂ ਇਹੀ ਹੈ ਵੀ ਲੋਕ ਸਾਥ ਦੇ ਰਹੇ ਨੇ ਅੰਦੋਲਨ ਦਾ।
ਲੋਕਾਂ ਦੇ ਸਾਥ ਬਿਨਾਂ ਕੋਈ ਅੰਦੋਲਨ ਕਦੇ ਜਿੱਤਿਆ ਨਹੀਂ ਜਾਂਦਾ।
ਜੀ।
ਜੇ ਆਪਾਂ ਦਿੱਲੀ ਤੋਂ ਉਹ ਕਾਲੇ ਕਾਨੂੰਨਾਂ ਨੂੰ ਵਾਪਸ ਕਰਾ ਕੇ ਆਏ, ਤੇਰਾਂ ਮਹੀਨੇ ਬੈਠੇ, ਉਹ ਕਿਸਾਨੀ ਦੀ ਕੀ ਤਾਕਤ ਸੀ ਇਕੱਲੀ ਦੀ ਵੀ ਉਹਨੂੰ ਵਾਪਸ ਕਰਾ ਦਿੰਦੇ। ਉੱਥੇ ਪੰਜਾਬ ਦਾ ਖਾਸ ਤੌਰ ਤੇ ਬੀਜੇਪੀ ਦੇ ਵਰਕਰ ਤੋਂ ਬਿਨਾਂ ਕੋਈ ਕੈਟਾਗਰੀ ਮੈਨੂੰ ਦੱਸ ਦਿਓ ਜਿਹੜੀ ਦਿੱਲੀ ਨਹੀਂ ਪਹੁੰਚੀ। ਚਾਹੇ ਉਹਨੇ ਪੈਸੇ ਨਾਲ ਮਦਦ ਕੀਤੀ, ਚਾਹੇ ਕਿਸੇ ਜਾ ਕੇ ਕੀਤੀ, ਚਾਹੇ ਟੂਰ ਦੇ ਤੌਰ ਤੇ ਦੇਖਣੇ ਗਏ, ਉੱਥੇ ਪਹੁੰਚੇ। ਇਸ ਕਰਕੇ ਉਹ ਜਨਤਾ ਦਾ ਅੰਦੋਲਨ ਬਣ ਗਿਆ, ਮੋਦੀ ਨੂੰ ਮਜਬੂਰ ਹੋ ਕੇ ਕਾਨੂੰਨ ਵਾਪਸ ਲੈਣੇ ਪਏ।
ਕੀ ਹੁਣ ਇਹ ਅੰਦੋਲਨ ਉਹੀ ਰੂਪ ਲੈ ਸਕਦਾ ਹੈ ਜਾਂ ਤੁਹਾਨੂੰ ਲੱਗਦਾ ਵੀ ਸਰਕਾਰ ਮੰਗਾਂ ਮੰਨ ਲੂਗੀ?
ਦੇਖੋ, ਜੇ ਸਰਕਾਰ ਨੇ ਮੰਗਾਂ ਮੰਨਣੀਆਂ ਹੁੰਦੀਆਂ, ਰਾਤ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਕੋਈ ਨਾ ਗੱਲ ਤਾਂ ਮੰਨਦੇ, ਕੋਈ ਤਾਂ ਕਹਿ ਦਿੰਦੇ ਵੀ ਮੰਨ ਲਿਆ, ਬਾਕੀਆਂ ਤੇ ਕਮੇਟੀਆਂ ਬਣਦੀਆਂ।
ਜੀ।
ਇਹ ਤਾਂ ਸਾਰੀਆਂ ਹੀ ਚੀਜ਼ਾਂ ਨੂੰ ਸਾਡੇ ਹਿਸਾਬ ਨਾਲ, ਮੇਰੇ ਆਪਣੇ ਹਿਸਾਬ ਨਾਲ ਇਹ ਚਾਹੁੰਦੇ ਆ ਵੀ ਇਹਨਾਂ ਨੂੰ ਉਲਝਾ ਲਓ ਕਿਸਾਨੀ ਨੂੰ। ਇਹ ਘੱਟ ਸਿਆਣੇ, ਘੱਟ ਪੜ੍ਹੇ ਲਿਖੇ ਲੋਕ ਹੁੰਦੇ ਆ, ਵੀ ਇਹਨਾਂ ਨੂੰ ਗੁੰਮਰਾਹ ਕਰਕੇ ਅੱਗੇ ਮੰਗਣ ਵਾਅਦੇ ਕਰ ਲਓ, ਆਹ ਵੀ ਹੋ ਜੂ, ਆਹ ਵੀ ਹੋ ਜੂਗਾ। ਚੋਣ ਜਾਬਤਾ ਲੱਗਣ ਨੂੰ ਦਿਨ ਥੋੜ੍ਹੇ ਆ, ਸਰਕਾਰ ਦੀ ਮਰਜ਼ੀ ਹੈ, ਇਹ ਹੋਰ ਪੰਦਰਾਂ ਦਿਨ ਪਹਿਲਾਂ, ਵੀਹ ਦਿਨ ਪਹਿਲਾਂ, ਮਹੀਨਾ ਪਹਿਲਾਂ ਇਲੈਕਸ਼ਨ ਕਰਾ ਸਕਦੀ ਹੈ।
ਹਾਂਜੀ,
ਇਹ ਸਾਡੇ ਸਾਡੇ ਵਾਸਤੇ ਕਮੇਟੀਆਂ ਬਣਾ ਕੇ ਉਧਰ ਚੋਣ ਜਾਬਤਾ ਲਾਗੂ ਹੋ ਜਵੇ ਤਾਂ ਉਹ ਸਭ ਕੁਝ ਵਿੱਚੇ ਰੁਕ ਗਿਆ। ਸਰਕਾਰ ਦਾ ਖਹਿੜਾ ਛੁੱਟਿਆ ਕਿ ਚੋਣ ਜਾਬਤਾ ਅਸੀਂ ਲਾਗੂ ਨਹੀਂ, ਕੋਈ ਮੰਨ ਨਹੀਂ ਸਕਦੇ।
ਮਤਲਬ ਪੂਰਾ ਪੂਰਾ ਇਹ ਪੋਲੀਟੀਕਲ ਸਟੰਟ ਹੈ ਇਹ।
ਪੋਲੀਟੀਕਲ ਤਾਂ ਚੱਲਦੇ ਹੀ ਹੁੰਦੇ ਆ, ਜੇ ਸਰਕਾਰਾਂ ਨੇ ਪੋਲੀਟੀਕਲ ਸਟੰਟ ਨਾ ਚਲਾਈ ਤਾਂ ਸਰਕਾਰਾਂ ਕਿੱਕਣ ਚੱਲਣਗੀਆਂ? ਇਹ ਸਾਨੂੰ ਗੁੰਮਰਾਹ ਕਰਦੇ ਆ ਸਿਰਫ।
ਹੁਣ ਇਦੋਂ ਅੱਗੇ ਦਾ ਕੀ ਪਲਾਨ ਹੈ ਜਿਸ ਤਰੀਕੇ ਨਾਲ ਇੱਥੇ ਗੋਲਾਬਾਰੀ ਹੋ ਰਹੀ ਹੈ?
ਦੇਖੋ, ਹੁਣ ਮੀਟਿੰਗ ਕਰਨ ਲੱਗੇ ਆ, ਇਹ ਇਕੱਲਾ ਬੰਦੇ ਨੂੰ ਨਾ ਕਿਸੇ ਨੂੰ ਦੱਸ ਕਹਿਣਾ ਚਾਹੀਦਾ ਤੇ ਨਾ ਇਕੱਲੇ ਦਾ ਪਲੇਨ ਹੁੰਦਾ ਹੈ।
ਜੀ ਜੀ।
ਮੀਟਿੰਗ 'ਚ ਬੈਠਾਂਗੇ ਸਾਰੇ ਸਲਾਹ ਕਰਕੇ ਵੀ ਆਪਾਂ ਅੱਗੇ ਪ੍ਰੋਗਰਾਮ ਕੱਲ੍ਹ ਨੂੰ ਕੀ ਕਰਨਾ ਹੈ।
ਜੀ, ਜੀ।
ਉਹ ਜੋ ਮੀਟਿੰਗ 'ਚ ਬਹੁਤ ਸੰਮਤੀ ਨਾਲ ਪਾਸ ਹੋ ਗਿਆ, ਜਿੰਨੀਆਂ ਜਥੇਬੰਦੀਆਂ ਆਈਆਂ, ਉਹ ਪ੍ਰੋਗਰਾਮ ਐਸੇ ਤਰੀਕੇ ਨਾਲ ਜਿਸ ਤਰ੍ਹਾਂ ਅੱਜ ਹੋਇਆ ਲਾਗੂ ਕਰ ਦਿੱਤਾ ਜਾਵੇ।
ਖੜ ਜਾਓ, ਖੜ ਜਾਓ ਭਾਈ, ਜ਼ਿਆਦਾ ਦੂਰ ਨਹੀਂ ਜਾਣਾ, ਖੜ ਜਾਓ।